ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਇੱਕ ਵਜੇ ਤੱਕ ਅਠੱਤੀ ਪਰਸੈਂਟ VOTING ਹੋ ਚੁੱਕੀ ਆ।
ਵੋਟ ਪਾਉਣ ਵਾਲੇ ਵੋਟਰ ਨੇ ਥੋੜਾ ਉਹ ਗੁਰੇਜ਼ ਕਰਦੇ ਨੇ ਇੰਨੀ ਗਰਮੀ ਦੇ ਵਿੱਚ ਆਉਣ ਤੋਂ, ਐਸੇ ਕਰਕੇ ਸਵੇਰੇ ਜਾਂ ਹੁਣ ਇਸ ਤੋਂ ਦੋ ਘੰਟੇ ਬਾਅਦ ਸ਼ਾਮ ਵਾਲਾ ਜਿਹੜਾ ਲਾਸਟ ਰਾਊਂਡ ਹੋਊਗਾ, ਉਹਦੇ 'ਚ ਫੇਰ ਵੋਟਾਂ ਜਿਹੜੀਆਂ ਤੇਜ਼ੀ ਦੇ ਨਾਲ ਪੈ ਸਕਦੀਆਂ ਨੇ।
ਸੋ ਲਗਾਤਾਰ VOTING ਹੋ ਰਹੀ ਹੈ। ਜਿਹੜਾ ਦੁਪਹਿਰ ਦਾ ਸਮਾਂ, ਹੁਣ ਦੁਪਹਿਰ ਦੇ ਸਮੇਂ VOTING ਬਹੁਤ ਸਲੋ ਹੋਈ ਆ।
ਜਿੰਨੀ ਵੋਟ ਵੱਧ ਹੋਊਗੀ ਉਹ ਪੂਰੇ ਹਿੰਦੁਸਤਾਨ ਲਈ ਤੇ ਪੰਜਾਬ ਦੇ ਲਈ ਬਹੁਤ ਚੰਗਾ ਨਤੀਜੇ ਆਉਣਗੇ। ਕਿ ਲੋਕ ਆਪਣੇ ਆਪ ਇੰਨੀ ਗਰਮੀ ਦੇ ਹੁੰਦੇ ਹੋਏ ਅਲੱਗ-ਅਲੱਗ ਬੂਥਾਂ ਤੇ ਉੱਥੇ ਬੂਥ ਤੋਂ ਜਿਹੜੀ ਪਰਚੀ ਲੈਣ ਆਉਂਦੇ ਨੇ ਜਾਂ ਮਿਲ ਕੇ ਜਾਂਦੇ ਨੇ, ਹੱਥ ਖੜਾ ਕਰਦੇ ਨੇ ਬਹੁਤ ਪਿਆਰ ਨਾਲ, ਪਤਾ ਲੱਗ ਜਾਂਦਾ ਕਿ ਵੋਟ ਆਪਣੀ ਬੋਲਦੀ ਹੈ।
ਜਾਣੀ ਕਿ ਜੱਜਮੈਂਟ ਹੋ ਜਾਂਦੀ ਜਦੋਂ ਰਿਸਪੌਂਸ ਦਿੱਤਾ ਜਾਂਦਾ ਵੋਟਰ ਵੱਲੋਂ, ਫਿਰ ਲੱਗਦਾ ਕਿ ਵੋਟ ਇਹ ਸਾਡੇ ਵੱਲ ਪਈ ਹੈ।
ਹਾਂਜੀ, ਹਾਂ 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 ਬਿਲਕੁਲ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਪੂਰੇ ਪੰਜਾਬ ਦੇ ਵਿੱਚ ਅੱਜ ਵੋਟਾਂ ਪੈ ਰਹੀਆਂ ਨੇ ਮੈਂਬਰ ਪਾਰਲੀਮੈਂਟ ਦੀਆਂ। ਸੋ ਵੋਟਾਂ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋਈਆਂ ਪੈਣੀਆਂ ਤੇ ਸ਼ਾਮ ਨੂੰ ਛੇ ਵਜੇ ਤੱਕ ਪੈਣੀਆਂ ਨੇ। ਸੋ ਲਗਾਤਾਰ ਜਿਹੜੀ VOTING ਹੋ ਰਹੀ ਆ, ਲੋਕ ਸਭਾ ਹਲਕਾ ਸੰਗਰੂਰ ਦੀ ਗੱਲ ਕਰਾਂਗੇ। ਲੋਕ ਸਭਾ ਹਲਕਾ ਸੰਗਰੂਰ ਦੇ ਵਿੱਚ ਇੱਕ ਵਜੇ ਤੱਕ ਅਠੱਤੀ ਪਰਸੈਂਟ VOTING ਹੋ ਚੁੱਕੀ ਆ। ਸੋ ਲਗਾਤਾਰ VOTING ਹੋ ਰਹੀ ਆ। ਜਿਹੜਾ ਦੁਪਹਿਰ ਦਾ ਸਮਾਂ, ਹੁਣ ਦੁਪਹਿਰ ਦੇ ਸਮੇਂ VOTING ਬਹੁਤ ਸਲੋ ਹੋਈ ਆ, ਕਿਉਂਕਿ ਪਹਿਲਾਂ ਠੰਡ ਦਾ ਸਮਾਂ, ਸਵੇਰ ਦਾ ਸਮਾਂ, ਸਵੇਰ ਦੇ ਚਾਰ ਘੰਟੇ 'ਚ VOTING ਕਾਫੀ ਵਧੀਆ ਹੋਈ, ਹੁਣ ਸਲੋ ਆ ਤੇ ਸ਼ਾਮ ਨੂੰ ਅਨੁਮਾਨ ਆ ਕਿ ਹੋਰ VOTING ਤੇਜ਼ ਹੋਊ। ਹੁਣ ਦੇਖਣਾ ਹੋਵੇਗਾ ਕਿੰਨੇ ਪਰਸੈਂਟ VOTING ਹੁੰਦੀ ਆ। ਸੋ ਲਗਾਤਾਰ ਜਿਹੜੇ ਬੂਥ ਨੇ ਉਹ ਬੂਥ ਲੱਗੇ ਹੋਏ ਨੇ। ਤਸਵੀਰਾਂ ਦਿਖਾਵਾਂਗੇ ਕਿ ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਦਾ ਬੂਥ ਆ ਭਵਾਨੀਗੜ੍ਹ 'ਚ ਇਹ ਲੱਗਿਆ ਹੋਇਆ, ਇਹਦੇ ਸਾਹਮਣੇ ਬੀਜੇਪੀ ਦਾ ਬੂਥ ਆ, ਜਾਣੀ ਕਿ ਸਾਰੀਆਂ ਪਾਰਟੀਆਂ ਦੇ ਬੂਥ ਲੱਗੇ ਹੋਏ ਨੇ। ਉੱਥੇ ਪਾਰਟੀ ਦੇ ਅਹੁਦੇਦਾਰ ਮੌਜੂਦ ਨੇ ਜੋ ਵੋਟਰਾਂ ਨੂੰ ਜਾਂ ਪਰਚੀਆਂ ਦੇ ਰਹੇ ਨੇ, ਉਹਨਾਂ ਨੂੰ ਭੇਜ ਰਹੇ ਨੇ ਆਪਣੇ ਆਪਣੇ ਕਿ ਵੱਧ ਤੋਂ ਵੱਧ VOTING ਕਰਾਈ ਜਾ ਸਕੇ। ਸੋ ਹਰਪ੍ਰੀਤ ਸਿੰਘ ਬਾਜਵਾ ਕਾਂਗਰਸ ਪਾਰਟੀ ਦੇ ਸੀਨੀਅਰ ਆਗੂ ਮੌਜੂਦ ਨੇ। ਬਾਜਵਾ ਜੀ, ਕਿਵੇਂ ਚੱਲ ਰਹੀ ਆ VOTING, ਕਿਵੇਂ ਹੋ ਰਹੀ ਆ, ਸਲੋ ਜਾਂ ਫਾਸਟ, ਕਿਵੇਂ ਦਾ ਚੱਲ ਰਿਹਾ ਕੰਮ?
ਇਹ ਜੀ ਅੱਜ ਇੱਕ ਜੂਨ ਨੂੰ ਜਿਹੜਾ ਸਵੇਰੇ ਸੀ ਮਾਰਨਿੰਗ, ਬਹੁਤ ਵਧੀਆ ਢੰਗ ਨਾਲ ਸ਼ਾਂਤਮਈ ਤਰੀਕੇ ਨਾਲ ਪੂਰੇ ਭਵਾਨੀਗੜ੍ਹ ਬਲਾਕ ਦੇ ਵਿੱਚ ਇਲੈਕਸ਼ਨ ਸ਼ੁਰੂ ਹੋਈ। ਸਾਰੀਆਂ ਪਾਰਟੀਆਂ ਦੇ ਬਹੁਤ ਵਧੀਆ ਡਿਸਪਲਿਨ 'ਚ ਬੂਥ ਲੱਗੇ ਤੇ ਵੋਟ ਜਿਹੜੀ ਪੈਣ ਦੀ ਸਪੀਡ ਸੀ ਉਹ ਬਹੁਤ ਚੰਗੀ ਸੀ, ਮਤਲਬ ਬਾਰਾਂ ਵਜੇ ਤੱਕ ਤਾਂ ਬਹੁਤ ਤੇਜ਼ੀ ਨਾਲ ਵੋਟਾਂ ਪਈਆਂ। ਮੈਨੂੰ ਲੱਗਦਾ ਲਗਭਗ ਪੱਚੀ ਛੱਬੀ ਪਰਸੈਂਟ ਵੋਟ ਆ ਜਿਹੜੀ ਬਾਰਾਂ ਵਜੇ ਤੱਕ ਭੁਗਤ ਗਈ ਹੋਣੀ ਹੈ।
ਬਿਲਕੁਲ, ਸ਼ੁਰੂਆਤ ਜਦੋਂ ਸੱਤ ਵਜੇ ਸਵੇਰੇ ਸ਼ੁਰੂਆਤ ਵਧੀਆ ਹੋਈ ਜਦੋਂ ਸਟਾਰਟਿੰਗ ਹੋਈ ਆ VOTING।
ਹਾਂਜੀ, ਸ਼ੁਰੂਆਤ 'ਚ ਬਹੁਤ ਜ਼ਿਆਦਾ ਉਤਸ਼ਾਹ ਸੀ ਲੋਕਾਂ ਦੇ ਵਿੱਚ, ਕਿਉਂਕਿ ਗਰਮੀ ਦਿਨ 'ਚ ਬਹੁਤ ਜ਼ਿਆਦਾ ਹੁੰਦੀ ਆ। ਹਰ ਇੱਕ ਨੇ ਮਨ ਬਣਾਇਆ ਹੋਇਆ ਸੀਗਾ ਕਿ ਆਪਾਂ ਵੋਟ ਆ ਜਿਹੜੀ ਉਹ ਸਵੇਰੇ ਪਹਿਲੇ ਟਾਈਮ ਆਪਾਂ ਜਲਦੀ ਜਾ ਕੇ ਪਵਾ ਦਈਏ, ਤੇ ਉਦੋਂ ਇੱਕਦਮ ਬੜੀਆਂ ਜਲਦੀ ਬਹੁਤ ਤੇਜ਼ੀ ਦੇ ਨਾਲ ਵੋਟਾਂ ਪਈਆਂ।
ਠੀਕ ਹੈ, ਹੁਣ ਜਿਵੇਂ ਡੇਢ ਵਜੇ ਦਾ ਸਮਾਂ ਹੋ ਗਿਆ, ਦੁਪਹਿਰ ਆ ਪੂਰੀ, ਹੁਣ ਕੀ ਲੱਗਦਾ? ਹੁਣ ਬਹੁਤ ਸਲੋ ਆ, ਹੁਣ ਤਾਂ ਖਾਲੀ ਹੋ ਗਏ ਜਿਵੇਂ ਅੰਦਰੋਂ ਬੂਥ ਜੇ ਵੀ।
ਹਾਂਜੀ ਹਾਂ, ਹੁਣ ਇਹ ਆ ਕਿ ਇੱਕ ਤਾਂ ਜਿਹੜਾ ਧੁੱਪ ਬਹੁਤ ਜ਼ਿਆਦਾ ਲੋ ਚੱਲਦੀ ਆ ਤੇ ਇਸ 'ਚ ਜਿਹੜਾ ਹੈਗਾ ਵੋਟ ਪਾਉਣ ਵਾਲੇ ਵੋਟਰ ਨੇ, ਥੋੜਾ ਉਹ ਗਰੇਜ ਕਰਦੇ ਨੇ ਇੰਨੀ ਗਰਮੀ ਦੇ ਵਿੱਚ ਆਉਣ ਤੋਂ। ਐਸੇ ਕਰਕੇ ਸਵੇਰੇ ਜਾਂ ਹੁਣ ਇਸ ਤੋਂ ਦੋ ਘੰਟੇ ਬਾਅਦ ਸ਼ਾਮ ਵਾਲਾ ਜਿਹੜਾ ਲਾਸਟ ਰਾਊਂਡ ਹੋਊਗਾ, ਉਹਦੇ 'ਚ ਫੇਰ ਵੋਟਾਂ ਜਿਹੜੀਆਂ ਤੇਜ਼ੀ ਦੇ ਨਾਲ ਪੈ ਸਕਦੀਆਂ ਨੇ।
ਬਿਲਕੁਲ, VOTING ਹੁਣ ਤੱਕ ਅਠੱਤੀ ਪਰਸੈਂਟ ਹੋਈ ਆ, ਕੀ ਲੱਗਦਾ ਅਨੁਮਾਨ ਕਿ ਕਿੰਨੀ ਕੁ ਹੋਊ? ਪਹਿਲਾਂ ਇਹ ਵੀ ਅਨੁਮਾਨ ਲਗਾਇਆ ਜਾ ਰਿਹਾ ਸੀ ਕਿ ਪੰਜਾਹ ਪਰਸੈਂਟ ਤੋਂ ਥੱਲੇ ਵੀ ਰਹਿ ਸਕਦੀ ਹੈ ਜੀ, ਹੁਣ ਅਨੁਮਾਨ ਇਹ ਵੀ ਲਗਾਇਆ ਜਾ ਸਕਦਾ ਕਿ ਸੱਠ ਪਰਸੈਂਟ ਦੇ ਲਗਭਗ ਹੋ ਸਕਦੀ।
ਜੀ, ਉਤਸ਼ਾਹ ਦੇਖਦੇ ਹੋਏ ਐਕਚੁਅਲੀ ਕੀ ਸੀ, ਪਹਿਲਾਂ ਪੰਜਾਹ ਪਰਸੈਂਟ ਤਾਂ ਕਹਿੰਦੇ ਸੀ ਕਿਉਂਕਿ ਜਿਹੜਾ ਆਪਾਂ ਭਾਰਤ ਦੇ ਵਿੱਚ ਬਿਲਕੁਲ ਆਖਰੀ ਦੌਰ ਦੇ ਵਿੱਚ ਪੰਜਾਬ 'ਚ ਵੋਟਾਂ ਹੋਈਆਂ ਨੇ ਤੇ ਬਹੁਤ ਜ਼ਿਆਦਾ ਗਰਮੀ, ਜਿਹੜੀ ਅਸੀਂ ਕੰਪੇਨ ਵੀ ਕਰਦੇ ਰਹੇ ਹਾਂ ਲਗਾਤਾਰ, ਬਹੁਤ ਜ਼ਿਆਦਾ ਗਰਮੀ ਦੇ ਵਿੱਚ ਕੀਤੀ। ਤੇ ਹੁਣ ਜਿਹੜਾ ਹੈਗਾ ਅੱਜ ਜਿਵੇਂ ਸਵੇਰੇ ਅਸੀਂ ਦੇਖਿਆ, ਸਾਡਾ ਜਿਹੜਾ ਤਾਜ਼ਾ ਤਜਰਬਾ ਉਹ ਇਹ ਆ ਵੀ ਸੱਠ ਪਰਸੈਂਟ ਤੱਕ ਜਿਹੜੀ ਵੋਟ ਆ, ਸੱਠ ਤੋਂ ਬਾਹਠ ਵੀ ਹੋ ਸਕਦੀ ਹੈ।
ਠੀਕ ਹੈ, ਯਾਨੀ ਕਿ ਜੇ ਸੱਠ ਬਾਹਠ ਪਰਸੈਂਟ VOTING ਹੁੰਦੀ ਹੈ ਤਾਂ ਵਧੀਆ ਮੰਨੀਏ ਕਿ ਬਹੁਤ ਵਧੀਆ VOTING ਹੋਈ ਹੈ।
ਦੇਖੋ, ਇਹ ਇਹ ਕੁਦਰਤੀ ਹੁੰਦਾ ਕਿ ਜਿੰਨੀ ਪਰਸੈਂਟੇਜ ਵੋਟ ਪਰਸੈਂਟੇਜ ਵਧੂਗੀ ਤਾਂ ਉਹ ਜਿਹੜੀ ਮੌਜੂਦਾ ਸਰਕਾਰਾਂ ਹੁੰਦੀਆਂ ਨੇ ਉਹਦੇ ਉਲਟ ਵੋਟ ਭੁਗਤਦੀ ਆ, ਲੋਕ ਉਤਸ਼ਾਹ ਨਾਲ ਆਪਣੇ ਆਪ ਵੋਟ ਪਾਉਣ ਆਉਂਦੇ ਨੇ ਤੇ ਸੋ ਉਹ ਬਹੁਤ ਵਧੀਆ ਹੋਊਗਾ ਲੋਕਾਂ ਦੇ ਲਈ। ਲੋਕ ਆਪਣੇ ਲਈ ਆਪਣੇ ਨੁਮਾਇੰਦਿਆਂ ਨੂੰ ਵੋਟ ਪਾਉਣਗੇ, ਆਪਣੀ ਮਰਜ਼ੀ ਨਾਲ ਚੁਣਨਗੇ। ਜਿੰਨੀ ਵੋਟ ਵੱਧ ਹੋਊਗੀ ਉਹ ਪੂਰੇ ਹਿੰਦੁਸਤਾਨ ਲਈ ਤੇ ਪੰਜਾਬ ਦੇ ਲਈ ਬਹੁਤ ਚੰਗਾ ਨਤੀਜੇ ਆਉਣਗੇ।
ਠੀਕ ਹੈ, ਕੀ ਲੱਗਦਾ ਲੋਕ ਸਭਾ ਹਲਕਾ ਸੰਗਰੂਰ ਤੋਂ ਹੁਣ ਕਿਵੇਂ ਦਾ ਚੱਲ ਰਿਹਾ, ਕਿਵੇਂ ਦੀ ਲੱਗ ਰਹੀ ਆ? ਪਹਿਲਾਂ ਕੰਪੇਨ ਚੱਲਦੀ ਸੀ, ਹੋਰ ਰੁਝਾਨ ਲੱਗਦੇ ਹੁੰਦੇ, ਜਦੋਂ VOTING ਹੋ ਰਹੀ ਹੁੰਦੀ ਆ ਫਿਰ ਹੋਰ ਜੱਜਮੈਂਟ ਆਉਣ ਲੱਗ ਜਾਂਦੇ ਨੇ, ਉਹ ਕਿਸ ਤਰ੍ਹਾਂ ਦੀ ਜੱਜਮੈਂਟ ਲੱਗ ਰਹੀ ਆ?
ਇਸ ਵਾਰ ਕੀ ਆ ਜੀ, ਪਹਿਲਾਂ ਕੰਪੇਨ ਦੇ ਵਿੱਚ ਵੀ ਸੀ ਉਤਸ਼ਾਹ ਤੇ ਪਿਆਰ ਲੋਕਾਂ ਨੇ ਬਹੁਤ ਦਿੱਤਾ ਕਾਂਗਰਸ ਪਾਰਟੀ ਨੂੰ ਤੇ ਸੁਖਪਾਲ ਸਿੰਘ ਖਹਿਰਾ ਨੂੰ, ਤੇ ਵੱਡੀ ਲੀਡ ਦੇ ਨਾਲ ਸਾਨੂੰ ਵਿਸ਼ਵਾਸ ਸੀ ਵੀ ਜਿੱਤਣਗੇ ਤੇ ਜਿੱਤ ਕੇ ਜਿਹੜਾ ਲੋਕ ਸਭਾ 'ਚ ਗੂੰਜਣਗੇ। ਸੋ ਅੱਜ ਜਿਹੜਾ ਦੇਖਿਆ ਅਸੀਂ, ਅੱਜ ਵੀ ਇਹੀ ਸੀਗਾ ਕਿ ਲੋਕ ਆਪਣੇ ਆਪ ਇੰਨੀ ਗਰਮੀ ਦੇ ਹੁੰਦੇ ਹੋਏ ਅਲੱਗ-ਅਲੱਗ ਬੂਥਾਂ ਤੇ ਉੱਥੇ ਬੂਥ ਤੋਂ ਜਿਹੜੀ ਪਰਚੀ ਲੈਣ ਆਉਂਦੇ ਨੇ ਜਾਂ ਮਿਲ ਕੇ ਜਾਂਦੇ ਨੇ, ਹੱਥ ਖੜਾ ਕਰਦੇ ਨੇ ਬਹੁਤ ਪਿਆਰ ਨਾਲ, ਪਤਾ ਲੱਗ ਜਾਂਦਾ ਕਿ ਵੋਟ ਆਪਣੀ ਬੋਲਦੀ ਆ।
ਠੀਕ ਹੈ, ਠੀਕ ਹੈ, ਬਿਲਕੁਲ, ਜਾਣੀ ਕਿ ਜੱਜਮੈਂਟ ਹੋ ਜਾਂਦੀ ਜਦੋਂ ਰਿਸਪੌਂਸ ਦਿੱਤਾ ਜਾਂਦਾ ਵੋਟਰ ਵੱਲੋਂ, ਫਿਰ ਲੱਗਦਾ ਕਿ ਵੋਟ ਇਹ ਸਾਡੇ ਵੱਲ ਪਈ ਹੈ।
ਹਾਂ ਜੀ ਹਾਂ, ਹਾਂਜੀ ਹਾਂ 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 ਬਿਲਕੁਲ। ਜਦੋਂ ਆ ਆ ਕੇ ਬੰਦਾ ਕੋਈ ਵੋਟ ਪਾ ਕੇ ਆ ਕੇ ਮਿਲਦੇ ਨੇ, ਅਸੀਂ ਕਰਿਆ ਜੀ ਕੰਮ, ਹੱਥ ਖੜਾ ਕਰਦੇ ਨੇ, ਮਤਲਬ ਅਸੀਂ ਵੀ ਇੱਥੋਂ ਜਦੋਂ ਮਿਲਦੇ ਹਾਂ ਅਗਲੇ ਨੂੰ ਤਾਂ ਉਹਦੇ ਨਾਲ ਹੀ ਜਿਹੜਾ ਅੰਦਾਜ਼ਾ ਉਹ ਸਾਨੂੰ ਲੱਗ ਜਾਂਦਾ। ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਲੋਕ ਆਪਣੇ ਆਪ ਹੀ ਮਤਲਬ ਇੱਕ ਸੁਖਪਾਲ ਸਿੰਘ ਖਹਿਰਾ ਦੀ ਚੰਗੀ ਸੋਚ ਨੂੰ ਤੇ ਉੱਪਰੋਂ ਰਾਹੁਲ ਗਾਂਧੀ ਦੀ, ਕਿਉਂਕਿ ਉੱਪਰੋਂ ਵੀ ਸਾਡਾ ਜਿਹੜੀ ਮੁਕਾਬਲਾ ਉਹ ਸੈਂਟਰ ਦੀ ਸਰਕਾਰ ਨਾਲ ਆ ਤੇ ਦਸ ਸਾਲ ਹੋ ਗਏ ਉਹਨਾਂ ਨੂੰ ਜਿਹੜਾ ਸਰਕਾਰ ਬਣਾਈ ਨੂੰ, ਤੇ ਉਹਨਾਂ ਦਾ ਜਿਹੜਾ ਹੈਗਾ ਸੈਂਟਰ ਦੇ ਵਿੱਚ ਇਸ ਵਾਰ ਰਾਹੁਲ ਗਾਂਧੀ ਦੀ ਕੰਪੇਨ ਆ ਜਿਹੜੀ ਬਹੁਤ ਵਧੀਆ ਦੇਖਣ ਨੂੰ ਮਿਲੀ ਆ ਪੂਰੇ ਭਾਰਤ ਦੇ ਵਿੱਚ, ਤੇ ਉਹਦੇ ਪੱਖ ਦੇ ਵਿੱਚ ਲੋਕਾਂ ਨੇ ਵੋਟ ਭੁਗਤੀ ਆ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਬਾਕੀ ਵੇਟ ਅੱਜ ਤੋਂ ਬਾਅਦ ਤਾਂ ਫਿਰ ਚਾਰ ਜੂਨ ਦੀ ਉਹ ਰਹਿਣੀ ਆ, ਉਦੋਂ ਹੀ ਦੇਖਣਾ ਵੀ ਕਿਸ ਤਰ੍ਹਾਂ ਦੇ ਨਤੀਜੇ ਆਉਂਦੇ ਨੇ, ਕਿਸ ਤਰ੍ਹਾਂ ਦੇ ਰਿਜ਼ਲਟ ਆਉਣੇ।
ਹਾਂਜੀ ਹਾਂ, ਅੱਜ ਦਾ ਜਿਹੜਾ ਕੰਮ ਸਮਾਪਤ ਕਰਕੇ ਚਲੋ ਚੰਗੀ ਗੱਲ ਆ ਕਿ ਦੋ ਦਿਨ ਵਿੱਚ ਹੈਗੇ ਨੇ, ਉਸ ਤੋਂ ਬਾਅਦ ਚਾਰ ਜੂਨ ਦੀਆਂ ਜਿਹੜੀਆਂ ਤਿਆਰੀਆਂ ਨੇ, ਨਤੀਜੇ ਚਾਰ ਜੂਨ ਨੂੰ ਇਸ ਵੇਲੇ ਤੱਕ ਲਗਭਗ ਜਿਹੜੇ ਆਪਣੇ ਸਾਹਮਣੇ ਆ ਜਾਣਗੇ ਕਿ ਸੰਗਰੂਰ ਦੇ ਲੋਕ ਕਿਸ ਨੂੰ ਫਤਵਾ ਦਿੰਦੇ ਨੇ।
ਠੀਕ ਹੈ, ਠੀਕ ਹੈ। ਸੰਗਰੂਰ 'ਚ ਮੁਕਾਬਲਾ ਬਹੁਤ ਜ਼ਬਰਦਸਤ ਮੁਕਾਬਲਾ, ਤਿਕੋਨਾ ਚਾਰ ਕੋਨਾ ਮੁਕਾਬਲਾ ਵੀ ਦੱਸਿਆ ਜਾ ਰਿਹਾ ਸੀ।
ਉਹ ਮੁਕਾਬਲਾ ਚਲੋ ਕਹਿੰਦੀਆਂ ਨੇ ਪਾਰਟੀਆਂ, ਪਰ ਸਾਨੂੰ ਤਾਂ ਨਹੀਂ ਲੱਗਿਆ ਜੀ ਮੁਕਾਬਲਾ। ਜਿਸ ਤਰ੍ਹਾਂ ਕੰਪੇਨ ਕੀਤੀ ਤੇ ਹੁਣ ਮੈਨੂੰ ਲੱਗਦਾ ਵੀ ਇੱਕ ਤਰਫਾ ਹੀ ਜਿਹੜੇ ਸੁਖਪਾਲ ਸਿੰਘ ਖਹਿਰਾ ਜੀ ਜਿੱਤ ਦਰਜ ਕਰਨਗੇ।
ਠੀਕ ਹੈ, ਬਿਲਕੁਲ ਜੀ। ਕੀ ਨਾਮ ਹੈ ਜੀ ਆਪਣਾ?
ਕੁਲਦੀਪ ਸ਼ਰਮਾ।
ਅੱਛਾ ਕੁਲਦੀਪ ਜੀ, ਕਿਵੇਂ ਦੇਖਦੇ ਹੋ, ਕਿਵੇਂ VOTING ਚੱਲ ਰਹੀ ਆ? ਪਹਿਲਾਂ ਵੀ ਤੁਸੀਂ ਵੋਟਾਂ ਬਹੁਤ ਪਾਈਆਂ ਵੀ ਨੇ, ਦੇਖੀਆਂ ਵੀ ਨੇ, ਕਿਵੇਂ ਦਾ ਰੁਝਾਨ, ਕਿਵੇਂ ਦਾ?
ਨਹੀਂ, ਰੁਝਾਨ ਬਹੁਤ ਵਧੀਆ ਹੈਗਾ, ਖਹਿਰਾ ਸਾਹਿਬ ਦਾ ਰੁਝਾਨ ਬਹੁਤ ਵਧੀਆ ਹੈਗਾ।
ਠੀਕ ਹੈ।
ਤੇ ਵੋਟ ਤੁਸੀਂ ਐਂ ਦੇਖ ਲਓ ਵੀ ਜਦੋਂ ਹੁਣ ਨਿਕਲਣਗੀਆਂ ਫਿਰ ਪਤਾ ਲੱਗਣਾ ਹੈਗਾ, ਮਤਲਬ ਬਹੁਤ ਵਧੀਆ ਰੁਝਾਨ ਹੈ।
ਤੁਹਾਡੇ ਅਨੁਮਾਨ ਅਨੁਸਾਰ ਪੈ ਰਹੀਆਂ ਨੇ ਫੁੱਲ?
ਰਹੀਆਂ ਨੇ, ਬਾਕੀ ਅਮਨ ਚੈਨ ਨਾਲ ਪੈ ਰਹੀਆਂ। ਸਾਰੀਆਂ ਪਾਰਟੀਆਂ ਇੱਕ ਦੂਜੇ ਦੇ ਸਹਿਯੋਗ ਨਾਲ ਨੇ, ਕੋਈ ਕਿਸੇ ਤਰ੍ਹਾਂ ਦਾ ਕਿਸੇ ਨਾਲ ਕੋਈ ਟਕਰਾਅ ਨਹੀਂ, ਕੋਈ ਘਰ ਗਰਮਾ ਗਰਮੀ ਨਹੀਂ, ਆਰਾਮ ਨਾਲ ਪੈ ਰਹੀਆਂ।
ਠੀਕ ਹੈ, ਵਧੀਆ ਪੈ ਰਹੀਆਂ ਨੇ।
ਵਧੀਆ ਪੈ ਰਹੀਆਂ ਨੇ ਜੀ।
ਬਾਕੀ ਜਿਵੇਂ ਗਰਮੀ ਦਾ ਕਿਹਾ ਜਾਂਦਾ ਸੀ ਵੀ ਉਹ ਗਰਮੀ ਪੈ ਰਹੀ ਹੈ ਜੀ, ਵੀ ਬਾਹਲਾ ਸਲੋ ਰਹੂਗਾ।
ਪੈਂਹਠ ਪਰਸੈਂਟ ਹੋਊ ਜੀ, ਪੈਂਹਠ ਪਰਸੈਂਟ ਜ਼ਿਲ੍ਹਾ ਸੰਗਰੂਰ ਚ।
ਠੀਕ ਹੈ।
ਮਤਲਬ ਜਿਵੇਂ ਲੱਗ ਰਿਹਾ ਸੀ ਵੀ ਵੋਟ ਕਿਸੇ ਨੇ ਨਿਕਲਣਾ ਨਹੀਂ, ਬਹੁਤ ਉਤਸ਼ਾਹ ਉਤਸ਼ਾਹ ਨਾਲ ਪਾ ਰਹੇ ਨੇ।
ਠੀਕ ਹੈ।
ਹੁਣ ਇਹ ਸ਼ਾਮ ਨੂੰ ਦੋ ਵਜੇ ਤੋਂ ਬਾਅਦ ਫਿਰ ਮਤਲਬ ਜਾਣੇ।
ਪਹਿਲਾਂ ਕਿਹਾ ਇਹ ਵੀ ਜਾਂਦਾ ਹੁੰਦਾ ਸੀ ਜਿਹੜੀ ਮੈਂਬਰ ਪਾਰਲੀਮੈਂਟ ਦੀ ਵੋਟ ਹੁੰਦੀ ਸੀ ਵੀ ਇੰਟਰਸਟ ਨਹੀਂ ਲੈਂਦੇ, ਬਹੁਤ ਘੱਟ ਇੰਟਰਸਟ ਲੈਂਦੇ, ਇਸ ਵਾਰ ਜ਼ਿਆਦਾ ਲੈਂਦੇ ਨੇ।
ਇਸ ਵਾਸਤੇ ਜ਼ਿਆਦਾ ਲੈਂਦੇ ਨੇਗੇ ਇਹ ਇੰਡੀਆ ਮਤਲਬ ਗਠਬੰਧਨ ਕਰਕੇ, ਰਾਹੁਲ ਨੂੰ ਲਿਆਉਣ ਵਾਸਤੇ, ਪ੍ਰਾਈਮ ਮਿਨਿਸਟਰ ਨੂੰ ਬਦਲਣ ਵਾਸਤੇ, ਇਸ ਵਾਸਤੇ ਐਤਕੀ ਲੋ- ਪੰਜਾਬ 'ਚ ਖਾਸ ਕਰਕੇ ਇਹ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ।
ਠੀਕ ਹੈ। ਠੀਕ ਹੈ। ਕੀ ਲੱਗਦਾ ਤੁਹਾਨੂੰ ਸੈਂਟਰ ਚ ਐਤਕੀ ਫੇਰ ਬਦਲ ਹੋਊਗਾ ਜੀ?
ਫੇਰ ਬਦਲ ਹੋਊਗਾ ਜੀ, ਇੱਕ ਸੌ ਇੱਕ ਪਰਸੈਂਟ ਹੋਊਗਾ।
ਠੀਕ ਹੈ।
ਇੰਡੀਆ ਮਤਲਬ ਗਠਬੰਧਨ ਜਿੱਤੂਗਾ।
ਠੀਕ ਹੈ, ਬਸ ਬਾਕੀ ਚਾਰ ਨੂੰ ਸਾਫ਼ ਹੋ ਜਾਣਾ, ਚਾਰ ਜੂਨ ਨੂੰ।
ਚਾਰ ਨੂੰ ਸਾਰਾ ਪਤਾ ਲੱਗ ਜਾਣਾ। ਬਹੁਤ ਵਧੀਆ, ਬਹੁਤ ਵਧੀਆ।
ਬਿਲਕੁਲ, ਸੋ ਤਸਵੀਰਾਂ ਤੁਹਾਨੂੰ ਬੂਥਾਂ ਦੀਆਂ ਦਿਖਾਈਆਂ ਨੇ ਜਿੱਥੇ ਲਗਾਤਾਰ ਜਿਹੜੀਆਂ ਵੋਟਾਂ ਪਾਈਆਂ ਜਾ ਰਹੀਆਂ ਨੇ ਅਤੇ ਜਿਹੜੇ ਆਗੂ ਨੇ ਵੱਖੋ ਵੱਖਰੀਆਂ ਪਾਰਟੀਆਂ ਦੇ ਆਗੂ ਇੱਥੇ ਮੌਜੂਦ ਨੇ ਜੋ VOTING ਕਰਵਾ ਰਹੇ ਨੇ। ਸੋ ਲਗਾਤਾਰ ਜੇ ਗੱਲਬਾਤ ਕਰੀਏ, VOTING ਅਠੱਤੀ ਪਰਸੈਂਟ ਹੋ ਚੁੱਕੀ ਆ ਅਤੇ ਜਿਹੜੀ ਰਿਸਪੌਂਸ ਦੀ ਗੱਲ ਆ ਕਿ ਰਿਸਪੌਂਸ ਬਹੁਤ ਵਧੀਆ ਮਿਲ ਰਿਹਾ। ਜਿਹੜੇ ਵੋਟਰ ਨੇ ਉਹਨਾਂ ਦਾ ਰੁਝਾਨ ਵੋਟਾਂ ਪਾਉਣ 'ਚ ਕਾਫੀ ਵਧੀਆ ਕਿ ਪੈਂਹਠ ਪਰਸੈਂਟ ਤੱਕ VOTING ਹੋ ਸਕਦੀ ਹੈ, ਇੱਥੋਂ ਤੱਕ ਕਹਿਣਾ। ਸੋ ਕਾਂਗਰਸ ਪਾਰਟੀ ਦੇ ਆਗੂ ਮੌਜੂਦ ਸਨ ਜਿਨ੍ਹਾਂ ਨੇ ਅਨੁਮਾਨ ਲਗਾਇਆ ਕਿ ਵਧੀਆ ਤਰੀਕੇ ਨਾਲ VOTING ਹੋ ਰਹੀ ਹੈ ਤੇ ਕਾਂਗਰਸ ਪਾਰਟੀ ਹੀ ਜਿੱਤ ਸਕਦੀ ਹੈ, ਇੱਥੋਂ ਤੱਕ ਕਹਿ ਰਹੇ ਨੇ। ਕੈਮਰਾਮੈਨ ਅਸ਼ੋਕ ਕੁਮਾਰ ਨਾਲ ਅਮਨਦੀਪ ਸਿੰਘ ਮਾਝਾ, Central Punjab TV.